828 7213। Life insurance, critical illness, mortgage, super visa, disability ਦੀ insurance, 604-828-7213। Parminder Singh Thind, Million Dollar Round Table Top of the Table Award, Parminder Singh Thind, 604-828-7213। ਦੂਸਰੇ ਸਪਾਂਸਰ ਕੈਪਟਨ ਮੀਟ ਸ਼ਾਪ, 6 ਲੋਕੇਸ਼ਨਾਂ ਤੁਹਾਨੂੰ ਸਰਵ ਕਰਦੀਆਂ ਲੋਅਰ ਮੇਨਲੈਂਡ ਦੇ ਵਿੱਚ। ਤਾਜ਼ਾ ਮੀਟ, ਮੈਰੀਨੇਟ ਕੀਤਾ, ਨਾਨ ਮੈਰੀਨੇਟਡ, ਸਿੱਧਾ ਮਤਲਬ ਰਾਅ ਮੀਟ ਤੇ ਸਬਜ਼ੀਆਂ ਦੀ ਵੈਜੀਟੇਰੀਅਨ ਆਪਸ਼ਨ, ਜਿਹਦੇ ਵਿੱਚ ਪੈਟੀਜ਼ ਜਾਂ ਫਿਰ ਕਬਾਬਸ, ਹਰ ਕਿਸਮ ਦਾ ਵੈਜੀਟੇਰੀਅਨ ਤੁਸੀਂ ਵੀ ਸਕਿਊਰਸ ਵਗੈਰਾ ਲੈ ਆ ਸਕਦੇ ਹੋ। 6 ਲੋਕੇਸ਼ਨਾਂ ਤੁਹਾਨੂੰ ਸਰਵ ਕਰਦੀਆਂ ਕੈਪਟਨ ਮੀਟ ਸ਼ਾਪ, ਟੌਪ ਦੀ ਕੁਆਲਿਟੀ ਮੀਟ ਦੀ captain meat shop. Fowler auto repair, unit 12, 78 23 132 street, 604 251 53 57, 604 593 5206। Hybrid ਕਾਰਾਂ ਦੀ ਰਿਪੇਅਰ ਤੇ ਮੇਨਟੇਨੈਂਸ ਲਈ ਆਇਲ ਚੇਂਜ, ਨਵੇਂ ਟਾਇਰ, ਇੰਜਨ ਤੇ ਟਰਾਂਸਮਿਸ਼ਨ ਦੀਆਂ jobs, Fowler auto repair, 604-251-2357। Sarabha truck ਤੇ ਟ੍ਰੇਲਰ ਰਿਪੇਅਰ, ਟਰੱਕਾਂ ਦੀ ਤੇ ਟ੍ਰੇਲਰਾਂ ਦੀ ਰਿਪੇਅਰ ਦੇ ਨਾਲ ਨਾਲ ਪਿਕਅਪ ਤੇ ਡ੍ਰੌਪ ਆਫ ਦੀਆਂ ਸੇਵਾਵਾਂ ਨੇ। 604 916 5835 ਜੈਸ ਦਾ ਨੰਬਰ ਹੈ। ਅਮਰਤ ਦਾ ਨੰਬਰ ਹੈ 604 600 5835। ਸਰਾਭਾ ਟਰੱਕ ਤੇ trailer repair. Light House bar and grill ਤੇ 1499 ਦਾ ਬਫੇ 11 ਤੋਂ 2:30 ਵਜੇ ਤੱਕ। ਅੰਮ੍ਰਿਤਸਰੀ ਕੁਲਚਾ, ਛੋਲੇ ਭਟੂਰੇ ਤੇ ਪਰੌਂਠਾ ਜਿਹੜਾ ਹੈ ਉਹ ਤੁਸੀਂ ਮਤਲਬ ਐਪੇਟਾਈਜ਼ਰ ਵਾਂਗੂ ਹੀ ਹੈ ਕੰਮ। 799, ਚਾਹ ਤੇ ਲੱਸੀ ਨਾਲ ਹੈ। 50 ਜਣਿਆਂ ਦੀ ਪਾਰਟੀ ਲਈ ਜਗ੍ਹਾ, 3600 ਟਾਊਨ ਲਾਈਨ ਰੋਡ, 202 number unit, Abbotsford, 778 666 78 48। ਐਵਟਾਰ ਆਟੋ ਕੇਅਰ ਕਮਿਊਨਿਟੀ ਪਿਛਲੇ 20 ਸਾਲਾਂ ਤੋਂ ਨੂੰ ਸਰਵ ਕਰ ਰਹੇ ਨੇ, ਖਾਸ ਤੌਰ ਤੇ ਜਿੰਨੀਆਂ ਕਾਰਾਂ ਯੂਰਪੀਅਨ ਨੇ, BMW, Mercedes, Range Rover, Audi, 236 598 8620। ਇਹਨਾਂ ਕਾਰਾਂ ਦੀ ਸਸਤੀ ਰਿਪੇਅਰ ਐਵਾਟਾਰ ਆਟੋ ਕੇਅਰ ਤੇ 10% ਡਿਸਕਾਊਂਟ ਆਇਲ ਚੇਂਜ ਤੇ। ਤੇ ਸਮੋਸਾ ਟਾਈਮਜ਼ ਨੇ ਖਾਣੇ ਸ਼ੁਰੂ ਕਰ ਦਿੱਤੇ ਨੇ, ਤਾਜ਼ੇ ਖਾਣੇ ਦੁਪਹਿਰ ਤੇ ਆਥਣੇ, ਦਾਲਾਂ ਸਬਜ਼ੀਆਂ ਦੇ ਨਾਲ ਨਾਲ ਤੰਦੂਰ ਦੀ ਰੋਟੀ ਖੜਕਮੀ। 604 504 43 43, 2630 Cedar Park Place, 2 number unit, Abbotsford 'ਚ। Ravi Sanghera, Samosa time 11 sweets.
ਸ਼ੁੱਧ ਵੈਸ਼ਨੂੰ ਢਾਬਾ ਸਰੀ ਦੇ ਵਿੱਚ ਪੰਜਾਬ ਵਾਲੀ ਹਵੇਲੀ ਦਾ ਜਿਹੜਾ ਕਨਸੈਪਟ ਤੇ 10209 10209 ਕਿੰਗ ਜਾਰਜ ਬੁਲੇਵਰਡ ਸਰੀ ਤੇ ਖੁੱਲ੍ਹ ਗਿਆ। ਸ਼ੁੱਧ ਵੈਸ਼ਨੂੰ ਢਾਬਾ ਮਤਲਬ ਜਮਾਂ ਹੀ ਸ਼ੁੱਧ, ਤੇ ਬਾਕੀ ਤਾਜ਼ਾ ਜੂਸ ਉਸੇ ਸਮੇਂ, ਦੇਸੀ ਘਿਓ ਦੇ ਖਾਣੇ ਤੇ ਗੋਲ ਗੱਪਿਆਂ ਦਾ ਕਹਿੰਦੇ ਅਲੱਗ ਸਟੇਸ਼ਨ ਬਣਾ ਦਿੱਤਾ। ਪੰਜਾਬ ਵਾਲੀ ਹਵੇਲੀ ਦਾ ਕਨਸੈਪਟ ਸਰੀ ਦੇ ਵਿੱਚ ਸ਼ੁੱਧ ਵੈਸ਼ਨੂੰ ਢਾਬਾ, ਯਾਦ ਰੱਖਿਓ ਤੇ ਜਾ ਕੇ ਆਇਓ। 102 09 10209 King George Boulevard. Sir Navkiran Singh Patti ji, ਸਵਾਗਤ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਸ਼ਹਿਰਾਂ ਦੀਆਂ ਸਰਕਾਰਾਂ ਦੀਆਂ ਤੇ ਕਸਬਿਆਂ ਦੀਆਂ ਸਰਕਾਰਾਂ ਦੀਆਂ ਵੋਟਾਂ ਪੈ ਰਹੀਆਂ ਕੱਲ੍ਹ ਨੂੰ।
ਬਿਲਕੁਲ ਜੀ, ਕੱਲ੍ਹ ਨੂੰ ਵੱਡੇ, ਇੱਕ ਤਾਂ ਜਿਹੜੇ ਵੱਡੇ ਸ਼ਹਿਰ ਨੇ ਪੰਜਾਬ ਦੇ ਉੱਥੇ ਵੋਟਾਂ ਪੈ ਰਹੀਆਂ ਨੇ, ਇੱਕ ਜਿਹੜੇ ਛੋਟੇ ਨੇ ਜਿਹੜੇ ਪਹਿਲਾਂ ਕਿਸੇ ਸਮੇਂ ਪਿੰਡ ਹੁੰਦੇ ਸੀਗੇ ਉੱਥੇ ਵੋਟਾਂ ਪੈ ਰਹੀਆਂ, ਜਿਹੜੇ ਵਿਚਕਾਰਲੇ ਸ਼ਹਿਰ ਨੇ ਉੱਥੇ ਵੋਟਾਂ ਜਿਹੜੀਆਂ ਉਹ ਨਹੀਂ ਪੈ ਰਹੀਆਂ। ਸੋ ਕੁੱਲ ਮਿਲਾ ਕੇ ਕਹਿਣਾ ਹੋਵੇ ਤਾਂ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ, ਇਹ ਤਾਂ ਜਿਹੜੇ ਪੰਜ ਵੱਡੇ ਨਗਰ ਨਿਗਮ ਨੇ ਉੱਥੇ ਵੋਟਾਂ ਪੈ ਰਹੀਆਂ ਨੇ ਕੱਲ੍ਹ ਨੂੰ। 44 ਜਿਹੜੀਆਂ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਨੇ ਉੱਥੇ ਵੋਟਾਂ ਪੈ ਰਹੀਆਂ ਨੇ ਔਰ ਇਹ ਭਲਕੇ 21 ਦਸੰਬਰ ਨੂੰ ਸਵੇਰੇ 7 ਵਜੇ ਵੋਟਾਂ ਪੈਣੀਆਂ ਸ਼ੁਰੂ ਹੋਣਗੀਆਂ, ਸ਼ਾਮ ਨੂੰ 4 ਵਜੇ ਤੱਕ ਵੋਟਾਂ ਪੈਣਗੀਆਂ ਔਰ ਇਹ ਸਥਿਤੀ ਹੈਗੀ ਜਿਹੜੀ ਇਸੇ ਤਰ੍ਹਾਂ ਬਣੀ ਰਹੇਗੀ ਕਿਉਂਕਿ ਕੱਲ੍ਹ ਨੂੰ ਡਰਾਈ ਡੇ ਵੀ ਐਲਾਨਿਆ ਗਿਆ ਔਰ ਜਿੱਥੇ ਜਿੱਥੇ ਵੋਟਾਂ ਪੈ ਰਹੀਆਂ ਉੱਥੇ ਛੁੱਟੀ ਵੀ ਦਿੱਤੀ ਗਈ ਹੈ। ਲੇਕਿਨ ਕੁਛ ਜਿਹੜੀਆਂ ਗਿੱਲ ਸਾਹਿਬ ਗੱਲਾਂ ਨੇ ਉਹ ਇੱਦਾਂ ਦੀਆਂ ਆਈਆਂ ਨੇ ਜਿੱਥੇ ਕਿ ਇਹਨਾਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਧੱਕੇਸ਼ਾਹੀ ਦੀਆਂ ਗੱਲਾਂ ਹਾਈ ਕੋਰਟ ਪਹੁੰਚੀਆਂ, ਜਿਹਦੇ ਕਰਕੇ ਹਾਈ ਕੋਰਟ ਨੇ ਪਟਿਆਲਾ ਤੇ ਧਰਮਕੋਟ ਦੇ 8-8 ਵਾਰਡਾਂ ਦੇ ਵਿੱਚ ਭਲਕੇ ਵੋਟਾਂ ਪਾਉਣ ਤੇ ਰੋਕ ਲਾਤੀ। ਨਾ ਤਾਂ ਪਟਿਆਲੇ ਦੇ 8 ਵਾਰਡ ਨੇ ਜਿਹੜੇ ਉੱਥੇ ਵੋਟਾਂ ਪੈਣ ਤੇ ਨਾ ਧਰਮਕੋਟ ਦੇ 8 ਵਾਰਡਾਂ ਦੇ ਵਿੱਚ ਵੋਟਾਂ ਪੈਣ, ਬਾਕੀ ਥਾਵਾਂ ਦੇ ਉੱਤੇ ਵੋਟਾਂ ਪੈਣਗੀਆਂ ਕਿਉਂਕਿ ਇੱਥੇ ਧੱਕੇਸ਼ਾਹੀ ਸਾਬਤ ਹੋ ਗਈ। ਔਰ ਤੁਸੀਂ ਦੇਖੋ ਕਿ ਜਦੋਂ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਸੀ ਕਿ ਕੱਲ੍ਹ ਨੂੰ ਵੋਟਾਂ ਤੇ ਤੁਸੀਂ ਰੋਕ ਲਾਓ ਜੀ, ਹਾਈ ਕੋਰਟ ਨੇ ਕਿਹਾ ਕਿ ਕੀ ਤੁਹਾਡੇ ਕੋਲੇ ਕੋਈ ਸਬੂਤ ਇਸ ਤਰ੍ਹਾਂ ਦਾ ਹੈ? ਤਾਂ ਉੱਥੇ ਜਿਹੜੀ ਵੀਡੀਓ ਦਿਖਾਈਆਂ ਗਈਆਂ, ਵੀਡੀਓ ਕਲਿੱਪਾਂ ਧਰਮਕੋਟ ਦੀਆਂ, ਪਟਿਆਲੇ ਦੀਆਂ, ਉਹ ਤਾਂ ਹੋਰ ਵੀ ਕਈ ਸ਼ਹਿਰਾਂ ਦੀਆਂ ਵੀਡੀਓ ਕਲਿੱਪਾਂ ਘੁੰਮ ਰਹੀਆਂ ਨੇ। ਪਟਿਆਲੇ ਦੀ ਬੜੀ ਹੈਰਾਨੀਜਨਕ ਵੀਡੀਓ ਸੀ।
ਪੁਲਿਸ ਮੁਲਾਜ਼ਮ 4 ਖੜੇ ਨੇ ਵਰਦੀ ਵਾਲੇ, ਕੋਈ ਬੰਦੇ ਆਉਂਦੇ ਨੇ, ਇੱਕੋ ਹੀ ਗੇਟ ਹੈ ਪਟਿਆਲੇ ਜਿੱਥੋਂ ਦੀ ਨਾਮਜ਼ਦਗੀ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਨੇ। 12 ਦਸੰਬਰ ਆਖਰੀ ਦਿਨ ਸੀ ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ, ਉਸ ਦਿਨ ਦੀ ਵੀਡੀਓ ਆ। ਔਰ ਉੱਥੇ ਜਦੋਂ ਲੋਕ ਆਪਣੇ ਨੋਮੀਨੇਸ਼ਨ ਪੇਪਰ ਭਰ ਕੇ ਲਾਈਨ ਦੇ ਵਿੱਚ ਲੱਗੇ ਹੁੰਦੇ ਨੇ, 4 ਪੁਲਿਸ ਮੁਲਾਜ਼ਮ ਵਰਦੀ ਪਾਈ ਖੜੇ ਨੇ, ਕੁਛ ਵਿਅਕਤੀ ਆਉਂਦੇ ਨੇ, ਆ ਕੇ ਉਹਨਾਂ ਦੇ ਕੋਲੋਂ ਨੋਮੀਨੇਸ਼ਨ ਪੇਪਰ ਖੋਹਦੇ ਨੇ ਇੱਕ ਔਰਤਾਂ ਕੋਲੋਂ, ਔਰ ਖੋਹ ਕੇ ਭੱਜ ਜਾਂਦੇ ਨੇ। ਪੁਲਿਸ ਵਾਲੇ ਮੂਕ ਦਰਸ਼ਕ ਬਣੇ ਰਹਿੰਦੇ ਨੇ। ਹੁਣ ਅੱਜ ਜਦੋਂ ਵੀਡੀਓ ਹਾਈ ਕੋਰਟ ਨੇ ਦੇਖੀ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਰੋਕ ਲਾਈ ਕਿ ਇਹਨਾਂ ਜਿਹੜੇ ਵਾਰਡਾਂ ਦੀਆਂ ਵਿੱਚ ਇਨਵੋਲਵਮੈਂਟ ਹੈ ਉੱਥੇ ਸਾਰੇ ਰੋਕ ਲਾ ਦਿਓ, ਉੱਥੇ ਕੱਲ੍ਹ ਨੂੰ ਵੋਟਾਂ ਨਹੀਂ ਪੈਣਗੀਆਂ। ਦੂਜਾ ਕੰਮ ਜਿਹੜਾ ਕੀਤਾ ਗਿਆ ਵੀ ਜਿਹੜੇ 4 ਪੁਲਿਸ ਵਾਲੇ ਉੱਥੇ ਖੜੇ ਸੀ ਵਰਦੀ ਪਾਈ ਔਰ ਉਹਨਾਂ ਨੇ ਨਹੀਂ ਹੈਲਪ ਕੀਤੀ ਜਿਨ੍ਹਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਜਾ ਰਹੇ ਸੀ, ਖੋਹੇ ਜਾ ਰਹੇ ਸੀ ਉਹਨਾਂ ਖਿਲਾਫ FIR ਦਰਜ ਹੈਗੀ ਜਿਹੜੀ ਉਹ ਕਰ ਦਿੱਤੀ ਗਈ, ਕੇਸ ਦਰਜ ਹੋ ਗਿਆ ਉਹਨਾਂ ਖਿਲਾਫ, ਉਹਨਾਂ ਦੀ ਸਸਪੈਂਸ਼ਨ ਵੀ ਪੱਕੀ ਆ। ਤਾਂ ਇਹ ਹੁਣ ਇੱਕ ਸਵਾਲ ਸਰਕਾਰ ਦੇ ਉੱਤੇ ਵੀ ਖੜਦਾ ਹੈਗਾ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਹੁੰਦੇ ਸੀ ਵੀ ਅਕਾਲੀ ਭਾਜਪਾ ਸਰਕਾਰ ਦੌਰਾਨ ਗੁੰਡਾਗਰਦੀ ਹੋ ਰਹੀ ਆ, ਵੋਟਾਂ ਦੇ ਵਿੱਚ ਬੂਥ ਕੈਪਚਰਿੰਗ ਹੋ ਰਹੀ ਆ। ਜਦੋਂ ਕਾਂਗਰਸ ਦੀ ਹੁੰਦੀ ਸੀ ਉਹਨਾਂ ਤੇ ਵੀ ਇਲਜ਼ਾਮ ਲੱਗਦੇ ਹੁੰਦੇ ਸੀ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਵੀ ਪਹਿਲਾਂ ਪੰਚਾਇਤੀ ਚੋਣਾਂ 'ਚ ਇਹੀ ਕੁਛ ਹੋਇਆ ਹੈਗਾ, ਔਰ ਪੰਚਾਇਤੀ ਚੋਣਾਂ ਦੇ ਵਿੱਚ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਕਿਹਾ ਵੀ ਸਰਬਸੰਮਤੀ ਹੋ ਗਈ, ਸਰਬਸੰਮਤੀ ਹੋ ਗਈ, ਉੱਥੇ ਬਹੁਤੇ ਪਿੰਡਾਂ ਦੇ ਵਿੱਚ ਇਹ ਹੋਇਆ ਸੀ ਕਿ ਧੱਕੇ ਦੇ ਨਾਲ ਸੱਤਾਧਾਰੀ ਧਿਰ ਦੇ ਵੱਲੋਂ ਆਪਣੇ ਵਿਅਕਤੀ ਨੇ ਜਿਹੜੇ ਉਹ ਜਿਤਾਏ ਗਏ, ਦੂਜਿਆਂ ਦੇ ਪੇਪਰ ਜਿਹੜੇ ਉਹ ਜਾਂ ਉਹਨਾਂ ਨੂੰ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ ਜਾਂ ਰੱਦ ਕਰਾਏ ਗਏ। ਹੁਣ ਇਹੀ ਕੁਛ ਸ਼ਹਿਰਾਂ ਦੀਆਂ ਚੋਣਾਂ ਦੇ ਵਿੱਚ ਵਾਪਰਿਆ। ਸ਼ਹਿਰਾਂ ਵਾਲਿਆਂ ਨੂੰ ਐਂ ਮੰਨਿਆ ਜਾਂਦਾ ਹੈ ਵੀ ਇਹ ਥੋੜ੍ਹੇ ਸਲੀਕੇ ਵਾਲੇ ਹੁੰਦੇ ਨੇ ਚੋਣਾਂ ਦੇ ਮਸਲੇ ਦੇ ਵਿੱਚ, ਲੇਕਿਨ ਉੱਥੇ ਜਿਹੜਾ ਕੁਛ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ ਉਹ ਬੜਾ ਹੈਰਾਨੀਜਨਕ ਹੈ। ਜੀ।
ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਆ?
ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਆ ਜਿਹੜਾ ਉਸ ਰੂਪ ਦਾ ਨਜ਼ਰ ਨਹੀਂ ਆ ਰਿਹਾ। ਸਰਕਾਰ ਜ਼ਰੂਰ ਕਹਿ ਰਹੀ ਆ ਵੀ ਦੇਖੋ ਜੀ ਅਸੀਂ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ, ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਵਕੀਲ ਨੇ ਐਡਵੋਕੇਟ ਜਨਰਲ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਨਾ ਉਹ ਲੈ ਕੇ ਆਇਓ ਜਿਹੜੀ ਰਿਪੋਰਟ ਹੈ ਡੱਲੇਵਾਲ ਸਾਹਿਬ ਦੀ ਸਿਹਤ ਸੰਬੰਧੀ। ਕਹਿੰਦੇ ਜੀ ਠੀਕ ਹੈ। ਤਾਂ ਡੱਲੇਵਾਲ ਸਾਹਿਬ ਦੇ ਸੈਂਪਲ ਲਏ ਗਏ, ਬਲੱਡ ਸੈਂਪਲ, ECG ਕੀਤੀ ਗਈ, ਤਾਂ ਉਹਦੇ ਵਿੱਚ ਉਹ ਰਿਪੋਰਟ ਮੈਂ ਵੀ ਦੇਖੀ ਹੈ, ਵਾਇਰਲ ਵੀ ਹੋ ਰਹੀ ਹੈ ਗਰੁੱਪਾਂ ਦੇ ਵਿੱਚ। ਤਾਂ ਉਹ ਰਿਪੋਰਟ ਦੇ ਵਿੱਚ ਜਿਹੜਾ ਸ਼ੂਗਰ ਲੈਵਲ ਆ ਉਹਨਾਂ ਦਾ, ਬਲੱਡ ਸ਼ੂਗਰ, ਉਹ ਕਾਫੀ ਘੱਟ ਹੈ। ਤੇ ਇਸ ਤੋਂ ਇਲਾਵਾ ਐਡਵੋਕੇਟ ਜਨਰਲ ਨੇ ਤਾਂ ਉੱਥੇ ਇਹੀ ਕਿਹਾ ਵੀ ਠੀਕ ਹੈ ਜੀ ਕੁੱਲ ਮਿਲਾ ਕੇ ਰਿਪੋਰਟ ਡੱਲੇਵਾਲ ਸਾਹਿਬ ਦੀ। ਫਿਰ ਵੀ ਸੁਪਰੀਮ ਕੋਰਟ ਨੇ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਸਿਰ ਪਾਤੀ। ਸੁਪਰੀਮ ਕੋਰਟ ਨੇ ਕਿਹਾ ਕਿ ਜੇ ਡੱਲੇਵਾਲ ਸਾਹਿਬ ਨੂੰ ਤੁਸੀਂ ਹਸਪਤਾਲ ਦਾਖਲ ਕਰਵਾਓ ਤਾਂ ਕੀ ਸਮੱਸਿਆਵਾਂ ਨੇ, ਤੁਸੀਂ ਉਹਨਾਂ ਨੂੰ ਹਸਪਤਾਲ ਕਿਉਂ ਨਹੀਂ ਲੈ ਕੇ ਜਾ ਰਹੇ? ਉਹਨਾਂ ਨੇ ਕਿਹਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਡੱਲੇਵਾਲ ਸਾਹਿਬ ਦੀ ਸਿਹਤ, ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਜਿਹੜਾ ਉਹਨਾਂ ਦੀ ਸਿਹਤ ਨੂੰ ਸਹੀ ਦਰੁਸਤ ਕਰਨ ਦੇ ਲਈ ਧਿਆਨ ਦੇਵੇ। ਤਾਂ ਇਹ ਸਾਰਾ ਮਸਲਾ ਹੁਣ ਪੰਜਾਬ ਸਰਕਾਰ ਦੇ ਸਿਰ ਪੈਂਦਾ ਨਜ਼ਰ ਆ ਰਿਹਾ ਹੈਗਾ ਔਰ ਸਿਹਤ ਸੰਭਾਲ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਨੇ ਕਹਿ ਦਿੱਤੀ ਆ। 25 ਦਿਨ ਹੋ ਗਏ ਜੀ ਮਰਨ ਵਰਤ ਦੇ ਉੱਤੇ ਬੈਠਿਆਂ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ, ਔਰ ਉੱਥੇ ਡਾਕਟਰਾਂ ਦੀਆਂ ਵੀ ਦੋ ਟੀਮਾਂ ਨੇ, ਮੈਂ ਕੱਲ੍ਹ ਦੇਖ ਕੇ ਆਇਆ। ਇੱਕ ਟੀਮ ਜਿਹੜੀ ਹੈਗੀ ਆ ਉਹ ਸਰਕਾਰੀ ਡਾਕਟਰਾਂ ਦੀ ਆ, ਇੱਕ ਟੀਮ ਹੈਗੀ ਜਿਹੜੀ ਉਹ ਇਹ ਡਾਕਟਰ ਸਵੈਮਾਨ ਸਿੰਘ ਅਮਰੀਕਾ ਦੇ ਵਿੱਚ ਨੇ, ਉਹਨਾਂ ਵੱਲੋਂ ਭੇਜੀ ਹੋਈ ਪ੍ਰਾਈਵੇਟ ਡਾਕਟਰ ਨੇ। ਜਿਹੜੀ ਪ੍ਰਾਈਵੇਟ ਡਾਕਟਰਸ ਨੇ ਜਾਂ ਡੱਲੇਵਾਲ ਸਾਹਿਬ ਦੇ ਹਮਦਰਦ ਡਾਕਟਰ ਨੇ ਕੁਛ, ਉਹ ਤਾਂ ਕਹਿ ਰਿਹਾ ਕਿ ਹਾਲਤ ਬਹੁਤ ਕ੍ਰਿਟੀਕਲ ਹੈ, ਕਿਸੇ ਵੀ ਸਮੇਂ ਹਾਰਟ ਅਟੈਕ ਆ ਸਕਦਾ ਹੈ, ਕਿਸੇ ਵੀ ਸਮੇਂ ਲਿਵਰ ਫੇਲ ਹੋ ਸਕਦਾ ਹੈ, ਕਿਸੇ ਵੀ ਸਮੇਂ ਕਿਡਨੀਆਂ ਕੰਮ ਕਰਨਾ ਬੰਦ ਕਰ ਸਕਦੀਆਂ ਨੇ ਔਰ ਸਰੀਰ ਹੀ ਸਰੀਰ ਨੂੰ ਖਾਣ ਲੱਗ ਗਿਆ ਅੰਦਰੋਂ ਅੰਦਰ। ਇਹ ਉਹਨਾਂ ਡਾਕਟਰਾਂ ਦੀ ਓਪੀਨੀਅਨ ਹੈ। ਜਿਹੜੇ ਹੈਗੇ ਹੁਣ ਸਰਕਾਰੀ ਡਾਕਟਰ, ਜਿਹੜੇ ਉੱਥੇ ਇੱਕ ਤਰ੍ਹਾਂ ਦੇ ਨਾਲ ਐਂਬੂਲੈਂਸ ਬਹੁਤ ਸਾਰੀਆਂ ਖੜੀਆਂ ਨੇ ਸਹੂਲਤਾਂ ਦੇ ਨਾਲ ਲੈਸ, ਔਰ ਸਰਕਾਰੀ ਡਾਕਟਰਾਂ ਦੇ ਵੱਲੋਂ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਵੇਂ ICU 'ਚ ਸਹੂਲਤਾਂ ਹੁੰਦੀਆਂ ਨੇ, ਉਵੇਂ ਦੀ ਸਹੂਲਤ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਆ। ਔਰ ਉਹਨਾਂ ਨੇ ਕਿਹਾ ਵੀ ਕੁੱਲ ਮਿਲਾ ਕੇ ਸਥਿਤੀ ਹੈਗੀ ਜਿਹੜੀ ਉਹ ਠੀਕ ਹੈ, ਪਰ ਰਿਪੋਰਟ ਦੱਸ ਰਹੀ ਹੈ ਕਿ ਉਹਨਾਂ ਦੇ ਗੁਰਦਿਆਂ ਦੇ ਵਿੱਚ ਵੀ ਇਨਫੈਕਸ਼ਨ ਵੱਧ ਰਹੀ ਹੈ, BP ਘੱਟ ਰਹਿ ਰਿਹਾ, ਬਲੱਡ ਸ਼ੂਗਰ ਆ ਜਿਹੜਾ ਉਹ ਬਹੁਤ ਘੱਟ ਰਹਿ ਰਿਹਾ, ਇਸ ਕਰਕੇ ਕੰਡੀਸ਼ਨ ਆ ਜਿਹੜੀ ਦਿਨੋਂ ਦਿਨ ਮਾੜੀ ਹੋ ਰਹੀ ਹੈ। ਵੈਸੇ ਵੀ ਗਿੱਲ ਸਾਹਿਬ ਸਥਿਤੀ ਦੇਖੋ ਤੁਸੀਂ, 70 ਸਾਲ ਤੋਂ ਵੱਧ ਉਮਰ ਦਾ ਬਜ਼ੁਰਗ ਹੈ, ਕੈਂਸਰ ਦੀ ਉਹਨਾਂ ਨੂੰ ਬਿਮਾਰੀ ਹੈ, 25 ਦਿਨਾਂ ਤੋਂ ਦਾਣੇ ਦਾ ਇੱਕ ਵੀ ਜਿਹੜਾ ਬੀ ਤੱਕ ਅੰਦਰ ਨਹੀਂ ਲੰਘਾਇਆ, ਸਿਰਫ ਦੋ ਤੌਕੇ ਪਾਣੀ ਪੀਂਦੇ ਨੇ ਦਿਨ ਦੇ ਵਿੱਚ, ਹੋਰ ਕੁਛ ਨਹੀਂ। ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਸਿਹਤ ਦੀਆਂ ਰਿਪੋਰਟਾਂ ਕਿਵੇਂ ਸਹੀ ਹੋ ਸਕਦੀਆਂ? ਸੁਪਰੀਮ ਕੋਰਟ ਦੇ ਵਿੱਚ ਜਾ ਕੇ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਨੇ, ਸਰਕਾਰੀ ਵਕੀਲ ਕਹਿ ਰਹੇ ਨੇ ਰਿਪੋਰਟਾਂ ਠੀਕ ਨਹੀਂ। ਸੋ ਇਹ ਸਵਾਲ ਉਹਨਾਂ ਨੂੰ ਕਰਨਾ ਬਣਦਾ। 25 ਮਿੰਟ ਰੋਟੀ ਲੇਟ ਹੋ ਜੇ ਨਾ ਕੀ ਹਾਲਤ ਬਣਦੀ ਆ, ਔਰ 25 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ। ਸੋ ਉੱਥੇ ਪੋਲੀਟੀਕਲ ਲੀਡਰ ਜ਼ਰੂਰ ਜਾ ਰਹੇ ਨੇ ਸਾਰੇ, ਕਿਸਾਨ ਸੰਘਰਸ਼ ਵੀ ਇਕਜੁੱਟ ਹੈ ਨੀਗਾ, ਪਰ ਫਿਰ ਵੀ 4.5 ਕਿਲੋਮੀਟਰ ਤੱਕ ਟਰਾਲੀਆਂ ਹੀ ਟਰਾਲੀਆਂ ਖੜੀਆਂ ਔਰ ਨੌਜਵਾਨਾਂ ਔਰਤਾਂ ਦਾ ਉਸ ਅੰਦੋਲਨ ਦੇ ਵਿੱਚ ਜਾ ਹਾਜ਼ਰ ਹੋਣਾ ਇਹ ਦੱਸਦਾ ਹੈਗਾ ਕਿ ਲੋਕਾਂ ਦੇ ਮਨ ਦੇ ਵਿੱਚ ਅਜੇ ਵੀ ਜਿਹੜੀ ਆ ਉਹ ਕੇਂਦਰ ਸਰਕਾਰ ਪ੍ਰਤੀ ਰੋਹ ਹੈ ਔਰ ਡੱਲੇਵਾਲ ਸਾਹਿਬ ਨਾਲ ਇਮੋਸ਼ਨਲ ਅਟੈਚਮੈਂਟ ਬਣ ਗਈ ਹੈ ਲੋਕਾਂ ਦੀ, ਦਿਲੀ ਹਮਦਰਦੀ ਦੇ ਕਰਕੇ ਵੀ ਲੋਕ ਜਿਹੜੇ ਕਾਫਲਿਆਂ ਦੇ ਰੂਪ ਵਿੱਚ ਉੱਥੇ ਜਾ ਰਹੇ ਨੇ। ਜੀ
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਰਘਵੀਰ ਸਿੰਘ ਹੋਣੀ ਕਾਹਦੇ ਲਈ ਨਾਰਾਜ਼ ਨੇ?
ਦੇਖੋ ਜੀ, ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਇਸ ਕਰਕੇ ਨਾਰਾਜ਼ ਨਜ਼ਰ ਆ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਜਿਹੜੀ ਕਾਹਲੀ ਕਾਹਲੀ ਦੇ ਵਿੱਚ ਐਮਰਜੈਂਸੀ ਮੀਟਿੰਗ ਬੁਲਾ ਕੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ 15 ਦਿਨਾਂ ਦੇ ਲਈ ਲਾਂਭੇ ਕਰ ਦਿੱਤਾ ਗਿਆ। 15 ਦਿਨ ਵੀ ਕਾਹਦੇ, ਇੱਕ ਹਿਸਾਬ ਦਾ ਉਹਨਾਂ ਨੂੰ ਪਾਸੇ ਹੀ ਕਰ ਦਿੱਤਾ ਗਿਆ ਗਾ। ਤਾਂ ਉਹਦੇ ਤੇ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਉਹ ਨਾਰਾਜ਼ ਨਜ਼ਰ ਆ ਰਹੇ ਨੇ, ਕਿਉਂਕਿ ਜਥੇਦਾਰ ਸਾਹਿਬ ਨੂੰ ਇਹ ਲੱਗਿਆ ਕਿ ਜੇ ਕੋਈ ਸ਼ਿਕਾਇਤ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਤਾਂ ਉਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੇ ਆਉਣੀ ਚਾਹੀਦੀ ਸੀ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਪੱਧਰ ਦੇ ਉੱਤੇ ਕਿਵੇਂ ਫੈਸਲਾ ਲੈ ਲਿਆ? ਕਿਉਂਕਿ ਦਲ ਖਾਲਸਾ ਨੇ ਵੀ ਇਹਦੇ ਤੇ ਸਖਤ ਵਿਰੋਧ ਕੀਤਾ। ਦਲ ਖਾਲਸਾ ਨੇ ਵੀ ਕਿਹਾ ਵੀ ਇਹ ਗਲਤ ਕੀਤਾ ਹੈ, ਇਹ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਲੀਡਰਾਂ ਨੇ ਸੁਧਾਰ ਲਹਿਰ ਬਣਾਈ ਸੀ, ਜਿਨ੍ਹਾਂ 'ਚ ਬੀਬੀ ਜਗੀਰ ਕੌਰ ਵੀ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਹੈ, ਗੁਰਪ੍ਰਤਾਪ ਸਿੰਘ ਬਡਾਲਾ ਵੀ ਹੈ, ਉਹਨਾਂ ਸਾਰੇ ਲੀਡਰਾਂ ਵੱਲੋਂ ਵੀ ਸਟੇਟਮੈਂਟ ਇਹੀ ਆਈ ਹੈ ਕਿ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਹੈ। ਉਹਦੇ ਤੇ ਹੀ ਜਥੇਦਾਰ ਰਘਬੀਰ ਸਿੰਘ ਜੀ ਨਾਰਾਜ਼ ਦੱਸੇ ਜਾਂਦੇ ਨੇ ਔਰ ਜਥੇਦਾਰ ਰਘਬੀਰ ਸਿੰਘ ਜੀ ਹੋਰਾਂ ਨੇ ਪਿਛਲੇ ਦਿਨੀ ਵੀ ਕਹਿ ਦਿੱਤਾ ਸੀਗਾ। ਗਿੱਲ ਸਾਹਿਬ, ਬਹੁਤ ਸਾਰੇ ਸਿੱਖ ਚਿੰਤਕ ਇਹ ਵੀ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰਾਂ ਨੂੰ ਅਪੁਆਇੰਟ ਜ਼ਰੂਰ ਕਰਦੀ ਆ, ਪਰ ਉਹ ਸ਼੍ਰੋਮਣੀ ਕਮੇਟੀ ਦੇ EMPLOYEE ਥੋੜ੍ਹੀ ਆ। ਉਹ ਕਿਹੜਾ ਉੱਥੇ ਜਾ ਕੇ ਹਾਜ਼ਰੀ ਲਾਉਂਦੇ ਨੇ ਕਿ ਉਹ ਸ਼੍ਰੋਮਣੀ ਕਮੇਟੀ ਦੇ EMPLOYEE ਨੇ। ਸਿੱਖ ਧਰਮ ਦੀ, ਸਿੱਖ ਪੰਥ ਦੀ ਜਿਹੜੇ ਜਥੇਦਾਰ ਸਾਹਿਬ ਨੇ ਉਹ ਅਹਿਮ ਸ਼ਖਸੀਅਤ ਨੇ ਔਰ 15-12 ਸਾਲ ਪੁਰਾਣਾ ਕੋਈ ਸਾਬਕਾ ਸਾਧੂ ਆ ਕੇ ਕਹਿ ਜਾਂਦਾ ਵੀ ਜੀ ਇਹ ਤੇ ਮੇਰੇ ਵਾਈਫ ਦੇ ਨਾਲ ਸੰਬੰਧ ਸੀ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਨੂੰ 15 ਦਿਨਾਂ ਦੇ ਲਈ ਲਾਂਭੇ ਕਰਕੇ ਉਹਨਾਂ ਦੇ ਖਿਲਾਫ ਇੱਕ ਜਾਂਚ ਕਮੇਟੀ ਹੈ ਜਿਹੜੀ 3 ਮੈਂਬਰੀ ਉਹ ਬਣਾ ਦਿੱਤੀ ਜਾਂਦੀ ਹੈ ਔਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਇਹ ਸਾਰੇ ਮਸਲੇ ਦੇ ਵਿੱਚ ਪਤਾ ਹੀ ਨਹੀਂ, ਤਾਂ ਇਹ ਇਸ ਕਰਕੇ ਉਹ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਦੀ ਨਾਰਾਜ਼ਗੀ ਹੈ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਕਾਲੀ ਦਲ ਨੂੰ ਵੀ ਭਾਰੀ ਪੈ ਸਕਦੀ ਹੈ, SGPC ਨੂੰ ਵੀ ਭਾਰੀ ਪੈ ਸਕਦੀ ਹੈ। ਕਿਉਂਕਿ ਲੋਕਾਂ ਦੇ ਮਨ 'ਚ ਇੱਕ ਗੱਲ ਗਿੱਲ ਸਾਹਿਬ ਇਹ ਜਾ ਵੜੀ ਵੀ ਜੋ ਅਕਾਲੀ ਲੀਡਰਾਂ ਨੂੰ ਸਜ਼ਾ ਲਗਾਈ ਗਈ, ਅਕਾਲ ਤਖ਼ਤ ਸਾਹਿਬ ਦਾ ਜੋ ਰੁਤਬਾ ਪਿਛਲੇ ਸਮੇਂ ਵਾਂਗ ਬਹਾਲ ਹੋਣ ਦੀ ਗੱਲ, ਉਹ ਸਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦੀ ਪਹਿਲ ਕਦਮੀ ਕਰਕੇ ਸੀ। ਤੇ ਹੁਣ ਅਕਾਲੀ ਆਗੂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਸਾਰੇ ਕਾਸੇ ਦੀ ਕਿਹੜ ਕੱਢਦੇ ਨਜ਼ਰ ਆ ਰਹੇ ਨੇ। ਔਰ ਇਹ ਵੀ ਸਵਾਲ ਆ ਵੀ SGPC ਦੀ ਐਮਰਜੈਂਸੀ ਅੰਤਰਿਮ ਕਮੇਟੀ ਦੀ ਬੈਠਕ ਉਦੋਂ ਨਹੀਂ ਬੁਲਾਈ ਗਈ ਕਦੇ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਸੀ, ਉਦੋਂ ਵੀ ਨਹੀਂ ਬੁਲਾਈ ਗਈ ਜਦੋਂ ਕੋਟਕਪੂਰਾ ਬਹਿਬਲ ਕਲਾਂ 'ਚ ਗੋਲੀਕਾਂਡ ਵਾਪਰੇ ਸੀ। ਔਰ 12 ਸਾਲ ਪੁਰਾਣੇ ਮਸਲੇ ਦੇ ਵਿੱਚ ਕੋਈ ਸਾਬਕਾ ਸਾਧੂ ਆ ਕੇ ਜੇ ਮੀਡੀਆ ਦੇ ਵਿੱਚ ਇਲਜ਼ਾਮ ਲਾ ਦਿੰਦਾ ਹੈ ਤਾਂ ਉਦੋਂ ਨਾਲ ਦੀ ਨਾਲ ਅੰਤਰਿਮ ਕਮੇਟੀ ਦੀ ਬੈਠਕ ਬੁਲਾ ਕੇ 15 ਦਿਨਾਂ ਲਈ ਜਥੇਦਾਰ ਸਾਹਿਬ ਨੂੰ ਲਾਂਭੇ ਕਰ ਦਿੱਤਾ ਜਾਂਦਾ। ਸੋ ਗੱਲ ਕਿੱਧਰ ਨੂੰ ਜਾਂਦੀ ਹੈ, ਇਹਦੇ ਤੇ ਜਥੇਦਾਰ ਸਾਹਿਬ ਨਾਰਾਜ਼ ਨਜ਼ਰ ਆ ਰਹੇ ਜੀ।
ਭਾਰਤ ਭੂਸ਼ਣ ਉਹਨਾਂ ਨੂੰ ਹਾਈ ਕੋਰਟ ਨੇ ਰਾਹਤ ਕਾਹਦੀ ਦੇਤੀ?
ਖਾਸੀ ਰਾਹਤ ਮਿਲ ਗਈ ਜੀ।
ਹੂੰ
ਕੱਲ੍ਹ ਨੂੰ ਵੋਟਾਂ ਨੇ ਲੁਧਿਆਣੇ 'ਚ, ਔਰ ਕੱਲ੍ਹ ਨੂੰ ਵੋਟਾਂ ਤੋਂ ਐਨ ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ ਮਿਲੀ ਹੋਈ ਰਾਹਤ ਖਾਸੀ ਅਹਿਮੀਅਤ ਰੱਖਦੀ ਹੈ। ਇਹ ਦੋਨਾਂ ਨੂੰ ਹੀ ਮਿਲ ਗਈ, ਉਧਰ ਸ਼ਾਮ ਸੁੰਦਰ ਅਰੋੜਾ ਨੂੰ ਵੀ ਮਿਲ ਗਈ। ਦੋਨੇ ਹੀ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਵੇਲੇ ਦੇ ਵਿੱਚ ਨੇੜੇ ਰਹੇ ਨੇ।
ਹੂੰ
ਭਾਰਤ ਭੂਸ਼ਣ ਆਸ਼ੂ ਦੇ ਉੱਤੇ ਤਾਂ ਜਿਹੜਾ ਕਾਫੀ ਵੱਡਾ ਕੇਸ ਪਿਛਲੇ ਸਮੇਂ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਦਰਜ ਕੀਤਾ ਸੀ, ਉਸ ਤੋਂ ਬਾਅਦ ਸੈਂਟਰ ਦੀ ਏਜੰਸੀ ਵੀ ਲੈ ਗਈ ਚੱਕ ਕੇ ਵੀ ਕਿਵੇਂ ਸਕੂਟਰਾਂ ਮੋਟਰਸਾਈਕਲਾਂ ਦੇ ਨੰਬਰਾਂ ਦੇ ਉੱਤੇ ਜਿਹੜੀਆਂ ਅਨਾਜ ਦੀ ਢੋਆ ਢਵਾਈ ਉਹ ਹੋਈ। ਤਾਂ ਹੁਣ ਇਹਨੂੰ ਭਾਰਤ ਭੂਸ਼ਣ ਆਸ਼ੂ ਨੂੰ ਇਕੱਲੀ ਜ਼ਮਾਨਤ ਹੀ ਨਹੀਂ ਮਿਲੀ, ਹਾਈ ਕੋਰਟ ਨੇ ਬਹੁਤ ਸਾਰੀਆਂ FIR ਰੱਦ ਕਰਨ ਦੇ ਨਿਰਦੇਸ਼ ਵੀ ਦਿੱਤੇ। ਔਰ ਅਜੇ ਹਾਈ ਕੋਰਟ ਦੀ ਸਟੇਟਮੈਂਟ ਦੀ ਕਾਪੀ ਤਾਂ ਨਹੀਂ ਮਿਲੀ, ਅਜੇ ਉਨੀ ਸਟੇਟਮੈਂਟ ਆ ਜਿਹੜੀ ਉਹ ਸਾਹਮਣੇ ਨਹੀਂ ਆਈ, ਪਰ ਜਿੰਨੀ ਜਾਣਕਾਰੀ ਮਿਲੀ ਆ ਉਹਦੇ ਘਰੇ ਤਾਂ ਗਿੱਧਾ ਭੰਗੜਾ ਪੈਂਦਾ ਭਾਰਤ ਭੂਸ਼ਣ ਆਸ਼ੂ ਦੇ, ਉਧਰੋਂ ਸ਼ਾਮ ਸੁੰਦਰ ਅਰੋੜਾ ਦੇ, ਕਿ ਇਹਨਾਂ ਨੂੰ ਵੱਡੀ ਰਾਹਤ ਮਿਲੀ ਹੈ, ਜ਼ਮਾਨਤਾਂ ਵੀ ਮਿਲ ਗਈਆਂ ਨੇ ਦੋਨਾਂ ਨੂੰ, ਔਰ ਦੋਨਾਂ ਨੂੰ ਹੀ ਕੇਸ ਆ ਗਏ ਜਿਹੜੇ ਉਹਨਾਂ ਦੇ ਵਿੱਚ ਬਹੁਤੇ ਕੇਸ ਰੱਦ ਕਰਨ ਦੇ ਹੁਕਮ ਹਾਈ ਕੋਰਟ ਨੇ ਸੁਣਾ ਦਿੱਤੇ ਨੇ। ਤਾਂ ਇਹ ਕਿਵੇਂ ਭਾਣਾ ਵਾਪਰਿਆ, ਇਹ ਕੀ ਘਟਨਾਕ੍ਰਮ ਵਾਪਰਿਆ, ਵੋਟਾਂ ਤੋਂ ਐਨ ਪਹਿਲਾਂ ਇਹ ਕੀ ਗੱਲਬਾਤ ਹੋਈ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂ, ਕਿਉਂਕਿ ਰਵਨੀਤ ਬਿੱਟੂ ਦਾ ਵੀ ਖਾਸਾ ਨੇੜਲਾ ਹੈ ਭਾਰਤ ਭੂਸ਼ਣ ਆਸ਼ੂ, ਔਰ ਇਕੱਠੇ ਬੁਲਟ ਤੇ ਗੇੜੇ ਗੂੜੇ ਦਿੰਦਿਆਂ ਦੀਆਂ ਫੋਟੋਆਂ ਲੁਧਿਆਣੇ 'ਚ ਵਾਇਰਲ ਹੁੰਦੀਆਂ ਰਹੀਆਂ।
ਹੂੰ
ਤਾਂ ਹੁਣ ਤੱਕ ਉਹ ਮਦਦ ਲਈ ਨਹੀਂ ਬੌੜਿਆ, ਹੁਣ ਕਿਹਨੇ ਸਾਰਾ ਘਟਨਾਕ੍ਰਮ ਕਿਵੇਂ ਹੋਇਆ, ਆਉਣ ਵਾਲੇ ਦਿਨਾਂ 'ਚ ਗੱਲ ਸਾਹਮਣੇ ਆ ਸਕਦੀ ਹੈ। ਜੀ
ਤੇ ਨਾਲ ਹੀ ਅਖੀਰ 'ਚ ਦੱਸਿਓ ਬਈ ਓਮ ਪ੍ਰਕਾਸ਼ ਚੌਟਾਲਾ ਜੀ ਤੁਰ ਗਏ ਇਸ ਜਹਾਨ ਤੋਂ।
ਬਿਲਕੁਲ ਜੀ, ਬਿਲਕੁਲ ਜੀ, ਓਮ ਪ੍ਰਕਾਸ਼ ਚੌਟਾਲਾ ਦਾ 99 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਆ ਜਿਹੜਾ ਉਹ ਹੋ ਗਿਆ ਹੈਗਾ। ਕਈ ਚੀਜ਼ਾਂ ਉਹਨਾਂ ਦੀਆਂ ਅਹਿਮ ਰਹੀਆਂ, ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਉਹਨਾਂ ਦੀ ਯਾਰੀ, ਬਾਦਲ ਸਾਹਿਬ ਵੀ ਇਸ ਜਹਾਨੋਂ ਰੁਖਸਤ ਹੋ ਗਏ ਔਰ ਉਹਨਾਂ ਦਾ ਮਿੱਤਰ ਚੌਟਾਲਾ ਵੀ ਚਲਿਆ ਗਿਆ। ਦੂਜਾ ਇਹ ਕਿ 5 ਵਾਰ ਮੁੱਖ ਮੰਤਰੀ ਰਹੇ ਹਰਿਆਣਾ ਦੇ। ਤੀਜੀ ਗੱਲ ਇਹ ਕਿ ਉਹ ਜੇਲ੍ਹ 'ਚ ਰਹੇ, ਪਹਿਲਾ ਮੁੱਖ ਮੰਤਰੀ ਆ ਹਰਿਆਣੇ ਦਾ ਜਿਹੜਾ ਕਿਸੇ ਕੇਸ ਦੇ ਵਿੱਚ ਵੀ ਭ੍ਰਿਸ਼ਟਾਚਾਰ ਦੇ ਵਿੱਚ ਜੇਲ੍ਹ 'ਚ ਰਿਹਾ ਹੋਵੇ। ਇਹ ਅਧਿਆਪਕ ਭਰਤੀ ਘੁਟਾਲੇ ਦੇ ਮਸਲੇ ਦੇ ਵਿੱਚ ਜੇਲ੍ਹ ਦੇ ਵਿੱਚ ਰਹੇ। ਚੌਟਾਲਾ ਪਰਿਵਾਰ ਤੇ ਬਾਦਲ ਪਰਿਵਾਰ ਦੀਆਂ ਕਈ ਗੱਲਾਂ ਮਿਲਦੀਆਂ, ਸਿਆਸਤ ਦੇ ਵਿੱਚ ਉਭਾਰ, ਸਿਆਸਤ ਦੇ ਵਿੱਚ ਟਿਕੇ ਰਹਿਣਾ। 5 ਵਾਰ ਚੌਟਾਲਾ ਮੁੱਖ ਮੰਤਰੀ ਬਣਿਆ, ਪ੍ਰਕਾਸ਼ ਸਿੰਘ ਬਾਦਲ ਬਣੇ, ਔਰ ਇਸ ਤੋਂ ਇਲਾਵਾ ਦੋਨਾਂ ਪਾਰਟੀਆਂ ਦੇ ਲਈ ਇੱਕ ਵੱਡੀ ਗੱਲ ਇਹ ਰਹੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਵੀ ਪੰਜਾਬ 'ਚ ਹਾਸ਼ੀਏ ਤੇ ਚਲਿਆ ਗਿਆ, ਔਰ ਹਰਿਆਣੇ ਦੇ ਵਿੱਚ ਚੌਟਾਲਾ ਹੋਰਾਂ ਦੀ ਮੌਤ ਤੋਂ ਪਹਿਲਾਂ ਹੀ ਚੌਟਾਲਾ ਹੋਰਾਂ ਦੇ ਦੇਖਦੇ ਦੇਖਦੇ ਚੌਟਾਲਾ ਪਰਿਵਾਰ ਵੀ ਹਾਸ਼ੀਏ ਦੇ ਉੱਤੇ ਚਲਿਆ ਗਿਆ। ਨਾ ਇਨੈਲੋ ਨੂੰ ਉਸ ਰੂਪ ਦੇ ਵਿੱਚ ਬੇਸ ਬਣਿਆ ਇਹਨਾਂ ਦੇ ਜਾਣ ਵੇਲੇ, ਤੇ ਨਾ ਪ੍ਰਕਾਸ਼ ਸਿੰਘ ਬਾਦਲ ਬੇਸ ਬਣਾ ਪਾਏ। ਸੋ ਇਹ ਆਖਰੀ ਸਮਾਂ ਦੋਨਾਂ ਦਾ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਾਰਟੀਆਂ ਦੇ ਨਿਘਾਰ ਦਾ ਸਮਾਂ ਸੀ ਔਰ ਦੋਨਾਂ ਨੇ ਕਿਸੇ ਸਮੇਂ ਬਹੁਤ ਚੜ੍ਹਤ ਆ ਜਿਹੜੀ ਉਹ ਮਾਣੀ। ਚੌਟਾਲਾ ਹੋਰਾਂ ਦੇ ਦੇਹਾਂਤ ਦੇ ਉੱਤੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਹੈ ਜੀ।
ਧੰਨਵਾਦ ਜੀ। ਸੋਮਵਾਰ ਸਵੇਰੇ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
This is number one radio station, Shere Punjab, 600 AM.
ਯਾਰ, ਸਮਝ ਨਹੀਂ ਆਉਂਦੀ ਕਿਹੜੀ ਇੰਸ਼ੋਰੈਂਸ ਕਰਾਈਏ।
ਉਹ ਮੈਂ ਦੱਸਦਾ ਕੁਲਜੀਤ, ਤੇਰੇ ਸਿਰ ਕਈ ਲੋਨ ਨੇ, ਤੂੰ ਲਾਈਫ ਇੰਸ਼ੋਰੈਂਸ ਕਰਾ ਤੇ ਮਨੀ ਟਰੱਕ ਚਲਾਉਂਦਾ, ਇਹਦੀ ਡਿਸੇਬਿਲਿਟੀ ਇੰਸ਼ੋਰੈਂਸ ਜ਼ਰੂਰੀ ਆ। ਜੇ ਕੋਈ ਸੱਟ ਲੱਗ ਗਈ ਤਾਂ ਕਵਰੇਜ ਤਾਂ ਮਿਲੂ।
ਪਰ ਯਾਰ, ਤੈਨੂੰ ਆ ਸਭ ਕਿਵੇਂ ਪਤਾ?
ਮੈਂ ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਸਿੰਘ ਨੱਡਾ ਤੋਂ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਕਰਾਈ ਆ। ਉਹਨਾਂ ਨੇ ਹੀ ਮੈਨੂੰ ਸਭ ਕੁਝ ਸਮਝਾਇਆ ਹੈ।
ਇੰਸ਼ੋਰੈਂਸ ਬਾਰੇ ਸਹੀ ਸਲਾਹ ਲੈਣ ਲਈ ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਸਿੰਘ ਨੱਡਾ ਨੂੰ ਕਾਲ ਕਰੋ 604-363-2200, 604-363-2200 ਔਰ ਵਿਜ਼ਿਟ planinsurance.ca।
Clayton Heights Sports and Therapy Centre ਇੱਕ ਅਜਿਹਾ ਨਾਂ ਹੈ ਜਿਸ ਤੇ ਸਰੀ ਵਿੱਚ ਹਰ ਤਰ੍ਹਾਂ ਦੀਆਂ ਫਿਜ਼ੀਓ ਟ੍ਰੀਟਮੈਂਟਸ ਲਈ ਤੁਸੀਂ ਭਰੋਸਾ ਕਰ ਸਕਦੇ ਹੋ। ਇੱਥੇ ਤੁਹਾਡੀ ਸੈਟੀਸਫੈਕਸ਼ਨ ਹੀ ਟੌਪ ਪ੍ਰਾਇੋਰਟੀ ਹੈ, ਜਿੱਥੇ ਤੁਹਾਡੀ ਤਕਲੀਫ ਨੂੰ ਮੁੱਖ ਰੱਖ ਕੇ ਕਰੰਟ ਟ੍ਰੇਨਿੰਗ ਅਤੇ ਟਰਸਟਡ ਟ੍ਰੀਟਮੈਂਟ ਪਲਾਨਸ ਰਾਹੀਂ ਅਲਟਰਾਸਾਊਂਡ, ਲੇਜ਼ਰ ਵਰਗੀਆਂ ਟੈਕਨੋਲੋਜੀਜ਼ ਦਾ ਇਸਤੇਮਾਲ ਕਰਕੇ ਇਫੈਕਟਿਵ ਰਿਜ਼ਲਟਸ ਤੱਕ ਪਹੁੰਚਾਇਆ ਜਾਂਦਾ ਹੈ। Physiotherapist, chiropractors, massage therapist, active rehab ਅਤੇ ਐਕਿਊਪੰਕਚਰ। 10518640 Fraser Highway, Surrey ਜਾਂ ਵਿਜ਼ਿਟ ਕਰੋ claytonheightsphysio.com।
World class treatment equals world class results.
ਮੈਨੂੰ ਲੱਗਦਾ ਕੋਈ ਘਰ ਦੇਖਣ ਆਇਆ।
ਉਹ ਘਰ ਦੇਖਣਾ ਸੀ ਜੀ।
ਹਾਂਜੀ, ਆਜੋ ਆਜੋ।
ਕੀ ਤੁਸੀਂ ਵੀ ਇਹਨਾਂ ਵਾਂਗੂ ਘਰ ਰੈਂਟ ਤੇ ਦੇਣ ਦਾ ਸੋਚ ਰਹੇ ਹੋ ਤੇ ਟੈਨਸ਼ਨ ਹੈ ਕਿ ਪਤਾ ਨਹੀਂ ਚੰਗੇ ਟੈਨੈਂਟਸ ਮਿਲਣੇ ਵੀ ਆ ਕਿ ਨਹੀਂ? ਤੇ ਇਸ ਵਿੱਚ ਹੁਣ ਤੁਹਾਡੀ ਮਦਦ ਕਰਨਗੇ ਔਰਕਾ ਰੀਅਲਟੀ ਦੇ ਹਰਮੇਸ਼ ਦੇਵੇਸ਼ਰ, ਜੋ ਪ੍ਰਾਪਰਟੀ ਮੈਨੇਜਮੈਂਟ ਦੀਆਂ ਸਰਵਿਸਿਜ਼ ਦਿੰਦੇ ਹਨ। ਰੈਂਟ ਤੇ ਘਰ ਦੇਣਾ ਹੈ ਜਾਂ ਚੰਗੇ ਟੈਨੈਂਟਸ ਲੱਭ ਰਹੇ ਹੋ, ਤੇ ਅੱਜ ਹੀ ਕਾਲ ਕਰੋ ਹਰਮੇਸ਼ ਦੇਵੇਸ਼ਰ ਨੂੰ at 604-897-4521। Commercial offices, shops ਅਤੇ ਵੇਅਰਹਾਊਸਸ ਲੀਜ਼ ਲਈ ਅੱਜ ਹੀ ਕਾਲ ਕਰੋ ਹਰਮੇਸ਼ ਦੇਵੇਸ਼ਰ, 604 897 4521।
ਆਪਣੀ ਸਿਹਤ ਦਾ ਖਿਆਲ ਤਾਂ ਰੱਖ ਲੈਂਦੇ ਹੋ, ਪਰ ਗੱਡੀਆਂ ਦੀ ਸਿਹਤ ਦਾ, ਉਹਦੇ ਲਈ ਹੈ ਨਾ ਗੱਡੀਆਂ ਦੇ ਡਾਕਟਰ, ਕਬੱਡੀ ਦੇ ਮਸ਼ਹੂਰ ਖਿਡਾਰੀ ਸ਼ੰਭੂ ਪਰੋਲੀ ਵਾਲਾ, ਜਿਨ੍ਹਾਂ ਦੀ JB transmission, ਜਿੱਥੋਂ ਤੁਸੀਂ ਕਿਸੇ ਤਰ੍ਹਾਂ ਦੀ auto standard clutches, differentials, 4x4 SUV।